ਕੀ ਨਾਮ ਜੀ ਆਪਣਾ?
ਮੇਰਾ ਨਾਮ ਆਸ਼ੀਸ਼ ਸ਼੍ਰੀਵਾਸਤਵ, director of R T P Ayurvedic professional.
ਅੱਜ ਜਿਹੜਾ ਇਵੈਂਟ ਕਰਾਇਆ ਗਿਆ ਹੈ, ਉਹਦੇ ਬਾਰੇ ਕੀ ਕਹਿਣਾ?
ਸਰ, ਇੱਦਾਂ ਹੈ ਕਿ ਮੈਂ ਇਵੈਂਟ ਇਵੈਂਟ ਤੇ ਅੰਮ੍ਰਿਤਸਰ ਦੇ ਵਿੱਚ ਬਹੁਤ ਹੁੰਦੇ ਆ, ਪਰ ਲੋਕ ਇਵੈਂਟ ਦੇ ਨਾਮ ਤੇ ਕਮਾਈ ਕਰਦੇ ਆ। ਲੋਕ ਪਹਿਲੇ ਇਵੈਂਟ ਰੱਖਦੇ ਆ, ਸਪਾਂਸਰ ਲੱਭਦੇ ਆ, ਸਪਾਂਸਰ ਕੋਲੋਂ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਰੁਪਏ ਲੈਂਦੇ ਆ। ਉਸ ਤੋਂ ਬਾਅਦ ਕੀ ਕਰਦੇ ਆ ਕਿ ਅਵਾਰਡ ਸ਼ੋਅ ਰੱਖਦੇ ਆ, ਅਵਾਰਡ ਸ਼ੋਅ ਦੇ ਵਿੱਚ ਦਸ ਦਸ, ਪੰਦਰਾਂ ਪੰਦਰਾਂ ਹਜ਼ਾਰ ਲੈਂਦੇ ਆ। ਮੇਰੇ ਇਵੈਂਟਸ ਦੇ ਵਿੱਚ, ਅਵਾਰਡ ਸ਼ੋਅ ਦੇ ਵਿੱਚ ਬਿਲਕੁਲ ਫ੍ਰੀ ਆਫ ਕੋਸਟ ਹੈ। ਮੈਂ ਖੁਦ ਹੀ ਸਪਾਂਸਰ ਕਰਦਾ, ਮੈਂ ਕੋਈ ਸਪਾਂਸਰ ਨਹੀਂ ਲੱਭਦਾ, ਪਹਿਲੀ ਚੀਜ਼ ਤੇ ਹੈ। ਔਰ ਦੂਜਾ ਮੇਰਾ ਮੇਨ ਮਕਸਦ ਇਹੋ ਹੀ ਹੈ ਕਿ ਮੈਂ ਗਰੀਬ ਬੱਚੇ ਬੱਚਿਆਂ ਨੂੰ, ਉਹਨਾਂ ਨੂੰ ਪੈਰਾਂ ਤੇ ਸਟੈਂਡ ਕਰਾਂ। ਔਰ ਮੇਰਾ ਸਾਰਾ ਮੇਨ ਜੋ ਵੀ ਮੈਂ ਕਰ ਰਿਹਾ ਵਾਂ, ਇਹ ਸਿਰਫ ਮੇਰੇ ਗੁਰੂ ਮਹਾਰਾਜ ਬਾਬਾ ਦੀਪ ਸਿੰਘ ਜੀ ਦੀ ਮਿਹਰ ਹੈ ਔਰ ਉਹਨਾਂ ਦੀ ਮਿਹਰ ਦੇ ਨਾਲ ਹੀ ਮੈਂ ਇਸ ਚੀਜ਼ ਨੂੰ ਅੱਗੇ ਲੈ ਕੇ ਜਾ ਰਿਹਾ।
ਇਹ ਤੁਸੀਂ ਗਰੀਬ ਬੱਚਿਆਂ ਨੂੰ ਵੀ ਅ, ਰੋਜ਼ਗਾਰ ਦਿੰਦੇ ਹੋ, ਆਪਣਾ ਕੋਰਸ ਵੀ ਕਰਾਉਂਦੇ ਹੋ, ਉਹਦਾ ਖਰਚਾ ਕਿੱਦਾਂ ਹੈਂਡਲ ਹੁੰਦਾ?
ਸਰ, ਉਹਦਾ ਖਰਚਾ ਜੋ ਵੀ ਮੇਰੀ ਕੰਪਨੀ ਦਾ ਸਾਲ ਦਾ ਪ੍ਰੋਫਿਟ ਹੁੰਦਾ ਵਾ, ਉਹਦੇ 'ਚ ਮੈਂ ਦਸਵਾਂ ਹਿੱਸਾ ਜਿਹੜਾ ਵਾ ਹਰ ਸੈਮੀਨਾਰ ਦੇ ਵਿੱਚ ਲਗਾਉਂਦਾ ਵਾਂ। ਜੋ ਵੀ ਸਰ, ਮੇਰੇ ਸਾਲ 'ਚ ਤਿੰਨ ਤੋਂ ਚਾਰ ਸੈਮੀਨਾਰ ਹੁੰਦੇ ਆ ਔਰ ਮੇਰੀ ਸੈਮੀਨਾਰ ਦੇ ਵਿੱਚ ਘੱਟੋ ਘੱਟ ਡੇਢ ਸੌ ਤੋਂ ਦੋ ਸੌ ਬੱਚਾ ਜਿਹੜਾ ਵਾ ਸਿੱਖਣ ਵਾਸਤੇ ਆਉਂਦਾ ਹੈ ਹਰ ਸੈਮੀਨਾਰ ਦੇ ਵਿੱਚ।
ਤੇ ਸਾਲ 'ਚ ਕਿੰਨੇ ਸੈਮੀਨਾਰ? ਸੈਮੀਨਾਰ 'ਚ
ਕੋਈ ਪਠਾਨਕੋਟ ਤੋਂ ਆ ਰਿਹਾ, ਕੋਈ ਦਿੱਲੀ ਤੋਂ ਆ ਰਿਹਾ, ਕੋਈ ਪਟਿਆਲੇ ਤੋਂ ਆ ਰਿਹਾ, ਕੋਈ ਡਿਸਟ੍ਰਿਕਟ ਅੰਮ੍ਰਿਤਸਰ ਚੋਂ, ਮਤਲਬ ਜੋ ਵੀ ਜਿੰਨੇ ਜਿੰਨੇ ਗਰੀਬ ਘਰਾਂ ਦੇ ਬੱਚੇ ਆ, ਮੈਂ ਸਭ ਨੂੰ ਬੁਲਾਉਂਦਾ ਵਾਂ। ਔਰ ਉਹਦੇ ਵਿੱਚ ਮੈਂ ਉਹਦੇ ਵਿੱਚ ਮੈਂ ਉਹਨਾਂ ਨੂੰ ਆਪਣੀ ਜਿਹੜੇ ਆਉਂਦੇ ਬੱਚੇ, ਉਹਨਾਂ ਨੂੰ ਆਪਣੀ ਫ੍ਰੀ ਗਿਫਟ ਦਿੰਦਾ।
ਇਹ ਕਿਹੜਾ ਤੁਹਾਡਾ ਪ੍ਰੋਡਕਟ
ਹਰ ਬੱਚੇ ਨੂੰ ਅਠਾਰਾਂ ਅਠਾਰਾਂ ਸੌ ਦਾ ਆਪਾਂ ਫ੍ਰੀ ਗਿਫਟ ਦੇਈਦਾ, ਪਲੱਸ ਉਹਨਾਂ ਲਈ ਬ੍ਰੇਕਫਾਸਟ, ਲੰਚ, ਅਸੀਂ ਬਹੁਤ ਅੱਛਾ ਫੂਡ ਪ੍ਰੋਵਾਈਡ ਕਰੀਦਾ ਨਾਲ, ਤਾਂ ਕਿ ਕਿਸੇ ਬੱਚੇ ਨੂੰ ਇੱਥੇ ਕੋਈ ਪ੍ਰੋਬਲਮ ਨਾ ਆਵੇ।
ਕਿਹੜਾ ਤੁਹਾਡਾ ਪ੍ਰੋਡਕਟ ਹੈ, ਉਹ ਔਨਲਾਈਨ ਵੀ ਅ, ਕੋਈ ਲੈ ਸਕਦਾ ਕਸਟਮਰ ਜਾਂ ਕਿੱਦਾਂ?
ਨਹੀਂ ਸਰ, ਔਨਲਾਈਨ ਨਹੀਂ ਲੈ ਸਕਦਾ, ਲੇਕਿਨ ਮੈਨੂੰ ਕਾਲ ਕਰਕੇ ਲੈ ਸਕਦਾ। ਮੇਰਾ ਨੰਬਰ ਹੈ eight one four double six one six zero three five। ਮੈਂ ਦੁਬਾਰਾ ਰਿਪੀਟ ਕਰ ਦਿੰਦਾ, eight one four double six one four six one four zero three five।
ਕਿੰਨੇ ਬੱਚਿਆਂ ਨੇ ਹਿੱਸਾ ਲਿੱਤਾ ਇਸ?
ਸਰ, ਇਹਦੇ ਵਿੱਚ ਡੇਢ ਸੌ ਤੋਂ ਦੋ ਸੌ ਮੈਂਬਰ ਨੇ ਹਿੱਸਾ ਲਿਆ। ਔਰ ਮੇਰੀ ਕੰਪਨੀ, ਜਿਹੜੀ ਮੇਰੀ ਸੰਸਥਾ ਹੈ ਆਰਟੀਪੀ ਆਯੁਰਵੈਦਿਕ ਪ੍ਰੋਫੈਸ਼ਨਲ, ਇਹ ਨਹੀਂ ਕਿ ਪਾਰਲਰ ਲਾਈਨ ਦੇ ਵਿੱਚ ਮੈਂ ਹੈਲਪ ਕਰਦਾ ਵਾਂ, ਹੋਰ ਵੀ ਕਿਸੇ ਬੱਚੇ ਨੂੰ ਮੇਰੀ ਹੈਲਪ ਦੀ ਜ਼ਰੂਰਤ ਹੋਵੇ, ਮੈਨੂੰ ਜਦੋਂ ਮਰਜ਼ੀ ਕਾਲ ਕਰ ਸਕਦਾ। ਮੇਰਾ ਨੰਬਰ ਮੈਂ ਦੁਬਾਰਾ ਰਿਪੀਟ ਕਰ ਰਿਹਾ, eight one four double six one six zero three five। ਮੇਰਾ ਦੂਸਰਾ ਨੰਬਰ ਹੈ nine double one double five one six zero three five।
ਕਿਹੜੇ ਤੁਹਾਡੇ ਪ੍ਰੋਡਕਟ ਕਿਹੜੇ ਤੁਹਾਡਾ ਪ੍ਰੋਡਕਟ ਹੈ, ਬਾਕੀ ਪ੍ਰੋਡਕਟਾਂ ਨਾਲੋਂ ਕਿੰਨੇ ਕੁ ਕੋਸਟਲੀ ਜਾਂ ਸਸਤੇ ਹੈ ਜੀ?
ਸਰ, ਮੇਰਾ ਪ੍ਰੋਡਕਟ ਬਾਕੀ ਪ੍ਰੋਡਕਟਾਂ ਨਾਲ ਬਹੁਤ ਰੀਜ਼ਨੇਬਲ ਰੇਟ ਤੇ ਹੈ ਔਰ ਮੇਰਾ ਪਿਓਰ ਪ੍ਰੋਡਕਟ ਜਿਹੜਾ ਵਾ without chemical, zero percent chemicals ਤੇ ਹੈ ਔਰ ਪਿਓਰ ਆਯੁਰਵੈਦਿਕ ਅਸੈਕਟ ਨਾਲ ਮੈਂ ਰੈਡੀ ਕਰਦਾ।
ਹੂੰ ਤੇ ਇਹਨੇ ਮੈਨੂਫੈਕਚਰ ਕਿੱਥੇ ਕਰਦੇ ਹੋ?
ਸਰ, ਅੰਮ੍ਰਿਤਸਰ ਦੇ ਵਿੱਚ ਹੀ ਹੋ ਰਹੀ ਹੈ।
ਜੇ ਕਿਸੇ ਨੂੰ ਪੰਜਾਬ ਤੋਂ ਬਾਹਰ ਲੋੜ ਹੋਵੇ ਤਾਂ ਤੁਸੀਂ ਪ੍ਰੋਵਾਈਡ?
ਉਹਨੂੰ ਮਿਲੇਗਾ ਸਰ, ਪੰਜਾਬ ਦੇ ਬਾਹਰ ਵੀ ਮਿਲੇਗਾ ਉਹਨੂੰ। ਪੰਜਾਬ ਦੇ ਬਾਹਰ ਮੇਰਾ ਆਊਟ ਆਫ ਇੰਡੀਆ 'ਚ ਵੀ ਜਾ ਰਿਹਾ। ਕਿਸੇ ਗਰੀਬ ਬੱਚੇ ਦੀ ਕੋਈ ਵੈਸੇ ਹੈਲਪ ਚਾਹੀਦੀ ਹੋਵੇ ਕਿਸੇ ਨੂੰ, ਉਹ ਵੀ ਮੈਨੂੰ ਕੰਟੈਕਟ ਕਰ ਸਕਦਾ ਹੈ। ਪਲੱਸ ਮੈਂ ਇੱਕ ਨਵੀਂ ਉਪਰਾਲਾ ਸ਼ੁਰੂ ਕੀਤਾ ਵਾ, ਜਿਨ੍ਹਾਂ ਦੇ ਬਜ਼ੁਰਗਾਂ ਦੇ ਜੋੜਾਂ ਦੇ ਦਰਦਾਂ ਦੇ ਵਿੱਚ, ਜੋੜਾਂ ਦੇ ਵਿੱਚ ਦਰਦਾਂ ਹੁੰਦੀਆਂ, ਜੁਆਇੰਟਸ ਪੇਨ ਹੈਗੀ ਹੈ, ਉਹਦੇ ਲਈ ਆਪਾਂ ਕੰਪਨੀ ਨੇ ਇੱਕ ਆਇਲ ਤਿਆਰ ਕੀਤਾ ਹੈ।
ਜਿਹੜਾ ਕਿ ਆਪਾਂ ਫ੍ਰੀ ਆਫ ਕੋਸਟ ਉਹ ਵੀ ਹਰ ਨੂੰ ਪ੍ਰੋਵਾਈਡ ਕਰਵਾ ਰਹੇ ਹਾਂ। ਕਿਸੇ ਨੂੰ ਵੀ ਜ਼ਰੂਰਤ ਹੋਵੇ ਉਹਦੀ, ਮੇਰਾ ਨੰਬਰ ਮੈਨੂੰ ਡਾਇਲ ਕਰੇ, ਉਹਨੂੰ ਉਹਦੇ ਘਰ ਪਹੁੰਚ ਜਾਏਗਾ।
ठीक।
ਥੋੜ੍ਹੇ ਦਿਨ ਹੋਏ ਤਰਨ ਤਾਰਨ ਕੋਈ ਆਈਟੀਆਈ ਕਾਲਜ 'ਚ ਵੀ ਤੁਸੀਂ ਫ੍ਰੀ ਕਲਾਸ ਕੀਤੀ।
ਹਾਂਜੀ ਸਰ, ਮੇਰੀ ਤਰਨਤਾਰਨ ਕਪੂਰ ਆਈਟੀਆਈ ਕਾਲਜ ਦੇ ਵਿੱਚ ਮੇਰੀ ਗੱਲਬਾਤ ਹੋਈ ਸੀ ਸਰ ਦੇ ਨਾਲ, ਔਰ ਉੱਥੇ ਮੈਂ ਬਿਲਕੁਲ ਡੇਢ ਸੌ ਤੋਂ ਦੋ ਸੌ ਬੱਚੇ ਨੂੰ ਸਕਿਨ ਟਰੀਟਮੈਂਟ ਦੀ ਬਿਲਕੁਲ ਫ੍ਰੀ ਕਲਾਸ ਦੇ ਕੇ ਆਇਆ ਵਾਂ, ਔਰ ਮੇਰਾ ਅੱਗੋਂ ਵੀ ਇਹੋ ਉਦੇਸ਼ ਰਹੇਗਾ ਕਿ ਮੈਂ ਹਰ ਬੱਚੇ ਨੂੰ ਫ੍ਰੀ ਆਫ ਕੋਸਟ ਸਿਖਾਵਾਂ।
ਤੁਸੀਂ ਨੰਬਰ ਤਾਂ ਬੋਲ ਦਿੱਤੇ ਹੋਏ ਆ, ਕੱਲ੍ਹ ਨੂੰ ਕੋਈ ਸਕੂਲ ਕਾਲਜ ਤੁਹਾਨੂੰ ਕੰਟੈਕਟ ਕਰਕੇ ਐਵੇਂ ਫ੍ਰੀ ਕਲਾਸ ਚਾਹੁੰਦਾ ਹੋਵੇ ਤੇ?
ਸਰ, ਮੈਂ ਜ਼ਰੂਰ ਦੇਣ ਜਾਵਾਂਗਾ। ਜ਼ਰੂਰੀ ਨਹੀਂ ਕਿ ਕਲਾਸ, ਕਿਸੇ ਨੂੰ ਵੈਸੇ ਵੀ ਮੇਰੀ ਹੈਲਪ ਚਾਹੀਦੀ ਹੋਵੇ, ਮੈਂ ਜ਼ਰੂਰ ਕਰਾਂਗਾ। ਮੈਂ ਉਸ ਬਾਬਾ ਜੀ ਦਾ ਬੱਚਾ ਵਾਂ ਔਰ ਮੈਂ ਉਹਨਾਂ ਦੇ ਨਕਸ਼ੇ ਕਦਮ ਤੇ ਹੀ ਚੱਲ ਰਿਹਾ। ਬਾਬਾ ਜੀ ਨੇ ਅੱਜ ਤੱਕ ਬਹੁਤ ਜਣਿਆਂ ਦੀ ਝੋਲੀਆਂ ਭਰੀਆਂ, ਔਰ ਜੇ ਮੈਨੂੰ ਉਹਨਾਂ ਨੇ ਇਸ ਕਾਬਲ ਬਣਾਇਆ ਵਾ ਤੇ ਮੈਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਾਂਗਾ।
क्या नाम है आपका, जो आज इवेंट करा रहे हो, क्या कहना चाहोगे?
मेरा नाम शिवालिका है। मैं यहाँ पर एज अ होस्ट आती हूँ हर सेमिनार में और यहाँ पर अलग अलग टाइप के मेकअप सिखाए जाते हैं। अलग अलग टाइप के यहाँ पर आर्टिस्ट आते हैं जो हमें स्किन ट्रीटमेंट्स के बारे में बताते हैं, मेकअप के बारे में बताते हैं, जो नए प्रोडक्ट्स यहाँ मार्केट में आए हैं, जो लॉन्च हुए हैं, वो बताते हैं। जैसे आज यहाँ पर माइक्रो ब्लेडिंग की वन डे की क्लास थी, तो जैसे कि परमानेंट आईब्रोज, आईलैशेस और लिपस्टिक्स वगैरह जो आजकल न्यू ट्रेंड में आ रही हैं, वो चीज़ें यहाँ पर सिखाई जाती हैं।
आपके प्रोडक्ट और दूसरे अधिक प्रोडक्ट में क्या फ़र्क क्या है?
जो आरटीपी आयुर्वेदिक के प्रोडक्ट्स हैं, वो बिल्कुल नेचुरल प्रोडक्ट्स हैं। जैसे कि क्लाइंट्स पर जब हम ये प्रोडक्ट्स देते हैं तो वो आकर फिर डिमांड करते हैं कि हमें वो वाले प्रोडक्ट्स चाहिए। इनके
ज़्यादा कॉस्टली तो नहीं है आपका प्रोडक्ट?
जो मार्केट में प्राइस के अकॉर्डिंगली अगर हम बात करें तो जो ये चीज़ हमें दे रहे हैं, उसके अकॉर्डिंगली प्राइस बिल्कुल एक्यूरेट है।
आपका प्रोडक्ट खरीदना हो किसी कस्टमर ने तो कहाँ से खरीदेगा?
आप आशीष सर से कांटेक्ट कर सकते हैं।
कितने साल से आप जुड़े हो इसमें?
मैं इनके साथ टेन ईयर्स से जुड़ी हुई हूँ।
क्या नाम है आपका, आज इवेंट में आए हो, क्या कहना चाहोगे?
ਹਾਂਜੀ ਹਾਂਜੀ ਮੇਰਾ ਨਾਮ ਹੈ ਹੀਨਾ, ਮੈਂ ਅੰਮ੍ਰਿਤਸਰ ਤੋਂ ਅਤੇ ਮੈਂ ਸਰ ਨਾਲ ਸੱਤ ਸਾਲ ਤੋਂ ਜੁੜੀ ਹੋਈ ਹਾਂ। ਆਰ ਟੀ ਪੀ ਸਰ ਦੀ ਆਰ ਟੀ ਪੀ ਕੰਪਨੀ ਇਹਨਾਂ ਦੀ ਪ੍ਰੋਫੈਸ਼ਨਲ ਕੰਪਨੀ ਹੈ ਅਤੇ ਮੈਂ ਇਹਨਾਂ ਦੀ ਮੇਕਅਪ ਕਿਟਸ, ਫੇਸ਼ੀਅਲ ਕਿਟਸ ਬਹੁਤ ਜ਼ਿਆਦਾ ਯੂਜ਼ ਕਰਦੀ ਹਾਂ ਅਤੇ ਮੈਂ ਜਿਹੜੇ ਵੀ ਕਲਾਇੰਟ 'ਤੇ ਕਰਦੀ ਹਾਂ, ਉਹਨਾਂ ਦਾ ਮੈਨੂੰ ਫੀਡਬੈਕ ਬਹੁਤ ਅੱਛਾ ਮਿਲਦਾ ਹੈ। ਇਹਨਾਂ ਦੇ ਬਲੈਮਸ਼ਿਸ ਟਰੀਟਮੈਂਟ ਟਰੀਟਮੈਂਟ ਹੈਗੇ ਨੇ, ਐਕਨੀ ਟਰੀਟਮੈਂਟ ਏ, ਪਿੰਪਲਸ ਏ ਅਤੇ ਐਂਡ ਐਂਟੀ ਰਿੰਕਲਸ ਏ। ਜਿਹੜਾ ਵੀ ਰਿਜ਼ਲਟ ਆਉਂਦਾ ਵਾ, ਬਹੁਤ ਹੀ ਵਧੀਆ ਆਉਂਦਾ ਵਾ। ਹਰ ਕਲਾਇੰਟ ਆ ਕੇ ਕਹਿੰਦਾ ਵਾ ਕਿ ਮੈਂ ਆਰ ਟੀ ਪੀ ਕੰਪਨੀ ਦਾ ਹੀ ਫੇਸ਼ੀਅਲ ਕਰਵਾਉਣਾ ਹੈ ਅਤੇ ਬਹੁਤ ਵਧੀਆ ਰਿਸਪੋਂਸ ਹੈ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਦੀ ਫੇਸ਼ੀਅਲ ਕਿੱਟ ਬਹੁਤ ਅੱਛੇ ਨੇ ਅਤੇ ਔਰਗੈਨਿਕ ਹੈ ਅਤੇ ਇਹੀ ਕਿ ਕਿੱਟ ਨੂੰ ਅਪਣਾਓ, ਆਰ ਟੀ ਪੀ ਕੰਪਨੀ।
ਬਾਕੀ ਪ੍ਰੋਡਕਟ ਨਾਲੋਂ ਇਹਨਾਂ ਦਾ ਪ੍ਰੋਡਕਟ ਸਸਤਾ ਜਾਂ?
ਹਾਂਜੀ, ਇਹਨਾਂ ਦਾ ਰੀਜ਼ਨੇਬਲ ਪ੍ਰਾਈਜ਼ ਹੈ ਅਤੇ ਰਿਜ਼ਲਟ ਵੀ ਬਹੁਤ ਹੀ ਵਧੀਆ ਹੈ।
ਕਿਹੜਾ ਇਹਨਾਂ ਨੂੰ ਇਵੈਂਟ ਕਰਾਉਂਦੇ ਪਏ ਆ, ਕਿੱਦਾਂ ਦਾ ਤੁਹਾਨੂੰ ਮਹਿਸੂਸ ਹੁੰਦਾ ਜਦੋਂ ਇਵੈਂਟ 'ਤੇ ਆਉਂਦੇ ਹੋ?
ਹਾਂਜੀ, ਇਹਨਾਂ ਦੀ ਜਦੋਂ ਵੀ ਮਾਸਟਰ ਕਲਾਸ ਹੁੰਦੀ ਹੈ, ਬਹੁਤ ਵਧੀਆ ਹੁੰਦੀ ਹੈ ਅਤੇ ਸਰ ਬੜੀ ਅੱਛੀ ਤਰ੍ਹਾਂ ਸਾਰਿਆਂ ਦੀ ਮਦਦ ਕਰਦੇ ਨੇ। ਇਹਨਾਂ ਦੇ ਪ੍ਰਾਈਜ਼ ਵੀ ਬੜੇ ਵਧੀਆ ਹੁੰਦੇ ਨੇ। ਬਾਕੀ ਆਪਾਂ ਮਾਸਟਰ ਕਲਾਸਿਸ 'ਤੇ ਜਾਂਦੇ ਹਾਂ, ਬਹੁਤ ਜ਼ਿਆਦਾ ਪ੍ਰਾਈਜ਼ ਅਪ ਹੁੰਦੇ ਨੇ, ਇਹਨਾਂ ਦੇ ਡਾਊਨ ਹੀ ਅਤੇ ਰਿਜ਼ਲਟ ਵੀ ਬੜੇ ਅੱਛੇ ਨੇ ਅਤੇ ਬਹੁਤ ਵਧੀਆ ਲੱਗਦਾ ਸਾਨੂੰ ਇੱਥੇ ਆ ਕੇ, ਇੰਜੋਏ ਵੀ ਕਰਵਾਉਂਦੇ ਨੇ।
ਕੀ
ਇਹ ਕਿੰਨੇ ਬੱਚਿਆਂ ਨੇ ਹਿੱਸਾ ਲਿੱਤਾ?
ਹਾਂਜੀ, ਮੇਰੇ ਤੇ ਇੱਥੇ ਦਸ ਸਟੂਡੈਂਟ ਮੈਂ ਲੈ ਕੇ ਆਈ ਹਾਂ ਅਤੇ ਬਾਕੀ ਕਾਫੀ ਸਾਰੇ ਹੁੰਦੇ ਨੇ ਸਾਰੇ ਆਪਣੇ, ਕੋਈ ਵੀਹ ਲੈ ਕੇ ਆਉਂਦਾ ਹੈ, ਕੋਈ ਟੈਨ ਲੈ ਕੇ ਆਉਂਦਾ, ਸਭ ਦਾ ਅਲੱਗ ਅਲੱਗ ਹੈ। ਬਹੁਤ ਵਧੀਆ ਰਿਸਪੋਂਸ ਸਾਨੂੰ ਇੱਥੇ।